ਲਾ ਗਏ ਨੇ। ਮੈਂ ਇਹ ਵੀ ਪਹਿਲੀ ਵਾਰੀ ਰਚਨਾ ਕੁਛ ਲਿਖ ਰਿਹਾ, ਅਜੇ ਰਿਫਾਈਨ ਹੋਏਗੀ। ਇਹ ਜੋ ਅੱਜ 6 ਪੋਹੀ ਹੈ, ਅੱਜ ਪਰਿਵਾਰ ਵਿਛੋੜਾ ਵੀ ਸੀਗਾ, ਦੁੱਖ ਦੀਆਂ ਸੱਤ ਹੋ ਗਏ।
ਸੱਤ, ਸੱਤ।
ਅੱਜ ਅਸੀਂ ਉਸ ਡੁੱਲ੍ਹੇ ਲਹੂ ਦੀ ਜੋ ਤਸਵੀਰ ਹੈ, ਉਸ ਕਰਕੇ ਹੀ ਨਿੱਘ ਮਾਣ ਰਹੇ ਹਾਂ। ਬੇਖੌਫ ਨਿੱਘੇ ਹੋ ਕੇ ਸੌਂਦੇ ਹਾਂ। ਉਹਨਾਂ ਦਿਨਾਂ ਨੂੰ ਅਗਰ ਆਪਾਂ ਯਾਦ ਕਰੀਏ ਤੇ ਨਿੱਕੀਆਂ ਨਿੱਕੀਆਂ ਜਿੰਦਾਂ, ਤੇ ਇਹ ਨਿੱਘ ਜਿਹੜਾ ਵਾ, ਇਹ ਉਹਨਾਂ ਕੁਰਬਾਨੀਆਂ ਦਾ। ਤੇ ਉਹਦੇ ਸੰਦਰਭ 'ਚ ਹੀ ਮੈਂ ਇੱਕ ਦੋ ਲਾਈਨਾਂ ਤੁਹਾਨੂੰ ਦੋ ਚਾਰ ਸਾਂਝੀਆਂ ਕਰਦਾ ਜੀ। ਲਾੜੀ ਮੌਤ ਨੇ ਫਰਕ ਨਹੀਂ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਵੇਖਦਾ ਰਿਹਾ ਪਿਤਾ ਕੱਚੇ ਕਿਲ੍ਹੇ ਵਿੱਚੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਚੋਟਾਂ ਅਜੀਤ ਸਿੰਘ, ਕਿੰਨੇ ਚੁਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਚੀਤ ਵਿੱਚੋਂ, ਫੁੱਲ ਲੁਕ ਗਏ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਲਈ ਸਾਹਿਬਜ਼ਾਦੇ, ਦੋ ਮੈਦਾਨ ਤੇ ਦੋ ਦੀਵਾਰ ਅੰਦਰ, ਦੋ ਮੈਦਾਨ ਤੇ ਦੋ ਦੀਵਾਰ ਅੰਦਰ। ਵਾਹਿਗੁਰੂ ਜੀ।